ਅਗਰ ਮੈਂ ਸਟੀਫਾ ਦਿੱਤਾ ਸੀ ਉਹ ਇਸ ਕਰਕੇ ਦਿੱਤਾ ਸੀ ਕਿ ਜਿਹੜੀ ਇਹ ਸੂਬੇ ਦੀ ਸਰਕਾਰ ਅੱਜ ਪੰਜਾਬ ਦੇ ਲੋਕਾਂ ਦੇ ਨਾਲ 26 ਮਹੀਨਿਆਂ ਤੂੰ ਝੂਠ ਬੋਲ ਰਹੀ ਹੈ 26 ਮਹੀਨਿਆਂ ਤੂੰ ਵੱਡੇ ਵੱਡੇ ਵਾਅਦੇ ਕਰ ਰਹੀ ਸੀ ਜਿਹੜੇ ਕਹੇ ਸੀ ਸਾਰੇ ਵਾਅਦੇ ਕੋਕਲੇ ਨਿਕਲੇ ਝੂਠ ਦੇ ਪਲਿੰਦੇ ਜਿਹੜੀ ਅੱਜ ਆਮ ਆਦਮੀ ਪਾਰਟੀ ਦੀ ਜਿਹੜੀ ਸੂਬੇ ਦੀ ਸਰਕਾਰ ਹੈ ਅੱਜ ਉਹਨਾਂ ਦਾ ਜਿਹੜਾ ਚਿੱਟਾ ਹੈ ਇਹ ਜਲੰਧਰ ਦੇ ਲੋਕਾਂ ਨੇ ਇਹਨਾਂ ਨੂੰ ਜਵਾਬ ਦਿੱਤਾ ਹੈ ਇੱਕ ਤਰੀਕ ਜਿਹੜੀ ਅੱਜ ਇਹ ਲੋਕ ਸਭਾ ਦੀ ਜਿਹੜੀ ਵੋਟ ਪੈ ਕੇ ਗਈ ਹੈ ਅੱਜ ਉਹਦੇ ਵਿੱਚ ਜਿਹੜਾ ਆਮ ਆਦਮੀ ਪਾਰਟੀ ਦਾ ਜਿਹੜਾ ਵੋਟ ਬੈਂਕ ਹੈ ਉਹ ਸਭ ਤੋਂ نیچے ਆ ਕੇ ਖੜਾ ਹੋਇਆ ਅੱਜ ਜਲੰਧਰ ਦੇ ਲੋਕ ਜਰੂਰ ਮੌਕਾ ਮਿਲਦਾ ਸੁਸ਼ੀਲ ਰਿੰਕੂ ਜੀ ਨੂੰ ਜਰੂਰ ਲੋਕ ਵਿਸ਼ਵਾਸ ਕਰਦੇ ਕਿਉਂਕਿ ਮੇਰੇ ਵੱਡੇ ਭਾਈ ਹੈ ਪਰ ਜਿਹੜੀਆਂ ਦੂਜੀਆਂ ਪਾਰਟੀਆਂ ਉਹਨਾਂ ਨੇ ਪ੍ਰੋਟੋਗੱਲਾ ਝੂਠ ਦਾ ਜਿਹੜਾ ਬੋਲ ਵਾਲਾ ਬਹੁਤ ਜ਼ਿਆਦਾ ਕੀਤਾ ਉਹਨਾਂ ਨੇ ਕਿਹਾ ਕਿ ਜਿਹੜੇ ਦੇਸ਼ ਦੇ ਵਿੱਚ ਜਿਹੜੀ ਤੀਜੀ ਵਾਰ ਸਰਕਾਰ ਬਣਨ ਜਾ ਰਹੀ ਹੈ ਨਰਿੰਦਰ ਮੋਦੀ ਦੀ ਉਹਰੇ ਵਿੱਚ ਸੰਵਿਧਾਨ ਤੋੜਨ ਦੀ ਗੱਲ ਕੀਤੀ ਉਹਨਾਂ ਨੇ ਕਿਹਾ ਕਿਉਂਕਿ Dalit ਭਾਈਚਾਰੇ ਨੂੰ ਗੁੰਮਰਾਹ ਕੀਤਾ ਉਹਨਾਂ ਨੇ ਕਿਹਾ ਕਿ ਜੇ 400 ਪਾਰ ਦੀ ਗੱਲ ਕੀਤੀ ਜਾ ਰਹੀ ਹੈ ਉਹਰੇ ਵਿੱਚ ਜੇ 400 ਸੀਟਾਂ ਦੇਜ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੂੰ ਅਗਰ ਮਿਲਦੀਆਂ ਤਾਂ ਲਗਭਗ ਸੰਵਿਧਾਨ ਖਤਰੇ ਦੇ ਵਿੱਚ ਹੈ ਉਹਨਾਂ ਨੇ ਝੂਠ ਬੋਲ ਕੇ ਜਿਹੜੀਆਂ ਵੋਟਾਂ ਲਈਆਂ ਆ ਜੋ ਲੋਕ ਪਸਤਾ ਰਹੇ ਆ ਆ ਜੋ ਲੋਕ ਆਪਣੇ ਆਪ ਨੂੰ ਠੱਗਿਆ ਠੱਗਿਆ ਮਹਿਸੂਸ ਕਰ ਰਹੇ ਬੜੀ ਜਲਦੀ ਬੜੀ ਜਲਦੀ ਦੇਸ਼ ਦੇ ਪ੍ਰਧਾਨ ਮੰਤਰੀ ਜਿਸ ਦਿਨ ਆਪਣੇ ਪਹਿਲੇ ਦਿਨ ਹਾਊਸ ਦੇ ਵਿੱਚ ਜਾਂਦੇ ਆ ਆਪਣੀ ਜਿਹੜੀ ਮੀਟਿੰਗ ਬੁਲਾਉਂਦੇ ਆ ਉਹਨਾਂ ਨੇ ਸਾਬਤ ਕੀਤਾ ਪੂਰੇ ਵਰਲਡ ਨੂੰ ਦੇਖਿਆ ਕਿ ਸੰਵਿਧਾਨ ਨੂੰ ਨਮਨ ਕਰਕੇ ਉਹਨਾਂ ਨੇ ਦੱਸਿਆ ਕਿ ਜਦ ਤੱਕ ਮੈਂ ਇਸ ਕੁਰਸੀ ਤੇ ਬੈਠਾਂਗਾ ਮੈਂ ਸੰਵਿਧਾਨ ਦੀ ਜਿਹੜੀ ਰੱਖਿਆ ਮੈਂ ਕਰਾਂਗਾ ਇਸ ਕਰਕੇ ਜਿਹੜੇ ਵਿਰੋਧੀ ਲੋਕ ਸੀ ਉਹਨਾਂ ਨੂੰ ਜਵਾਬ ਮਿਲ ਗਿਆ ਅੱਜ ਜਿਹੜੇ ਲੋਕ ਮੈਦਾਨ ਚ ਉਤਰਿਆ ਅੱਜ ਉਹਨਾਂ ਦੇ ਬਾਰੇ ਮੈਂ ਗੱਲ ਕਰਨਾ ਚਾਹਨਾ ਆਮ ਆਦਮੀ ਪਾਰਟੀ ਨੇ ਅੱਜ ਕੈਂਡੀਡੇਟ ਅਲੌਂਚ ਕੀਤਾ ਆਮ ਆਦਮੀ ਪਾਰਟੀ ਨੇ ਜਿਨ੍ਹਾਂ ਉੱਤੇ ਵਿਸ਼ਵਾਸ ਕੀਤਾ ਹੈ ਸ਼੍ਰੀ ਮਿੰਦਰ ਪਖੜ ਜੀ ਜਿਨ੍ਹਾਂ ਨੂੰ ਟਿਕਟ ਦੇ ਕੇ ਉਹਨਾਂ ਨੇ ਮੈਦਾਨ 'ਚ ਉਤਾਰਿਆ ਮੈਂ ਆਮ ਆਦਮੀ ਨੂੰ ਪੁੱਛਣਾ ਚਾਹਨਾ ਅੱਜ ਤੁਹਾਡੇ ਮੀਡੀਆ ਦੇ ਮਾਧਮ ਦੇ ਨਾਲ ਕਿ ਕਿੱਥੇ ਗਿਆ ਅੱਜ ਜੀਤ ਲਾਲ ਕਿੱਥੇ ਗਿਆ ਸੂਨ ਲਾਲ ਜਿਹੜੇ ਲੋਕ ਤੁਸੀਂ ਕਹਿੰਦੇ ਸੀ ਕਿ ਅੱਜ ਅਮਰਤਪਾਲ ਜਾਂ ਕੋਈ ਕੋਈ ਵੀ ਛੋਟੇ ਸਤਲ ਦਾ ਲੇਬਰ ਕਰਨ ਵਾਲਾ ਜਿਹੜਾ ਲੋਕ ਇਹ ਆਮ ਆਦਮੀ ਪਾਰਟੀ ਦਾ ਏਜੰਡਾ ਸੀ ਅਸੀਂ ਟਿਕਤਾ ਉਹਨਾਂ ਲੋਕਾਂ ਨੂੰ ਦਵਾਂਗੇ ਜਿਹੜੇ ਲੋਕ ਸੜਕਾਂ ਬਣਾਣਗੇ ਜਿਹੜੇ ਲੋਕ ਲੇਬਰ ਕਲਾਸ ਦੇ ਹੋਣਗੇ ਜਿਹੜੇ ਲੋਕ ਮਜ਼ਦੂਰ ਹੋਣਗੇ ਅੱਜ ਇੱਕ ਕਰੋੜ ਪੱਤੀ ਕੈਂਡੀਡੇਟ ਇੱਕ ਅਰਬ ਪੱਤੀ ਕੈਂਡੀਡੇਟ ਜਿਨ੍ਹਾਂ ਨੇ ਜਲੰਧਰ ਦੇ ਵਿੱਚ ਸਿਆਸਤ ਕਰਨ ਤੋਂ ਬਾਅਦ ਆਪਣੇ ਘਰ ਦੇ ਮਹਿਲ ਬਣਾਏ ਮਹਿਲਾਂ ਦੇ ਵਿੱਚ ਅੱਜ ਉਹਨਾਂ ਦਾ ਪਰਿਵਾਰ ਰਹਿ ਰਿਹਾ ਹੈ ਅੱਜ ਜਿੰਨੂੰ ਟਿਕਟ ਮਿਲੀ ਏ ਮਹਿੰਦਰ ਪਗੜ ਜੀ ਨੂੰ ਉਹ ਜਲੰਧਰ ਵੈਸਟ 'ਚ ਨਹੀਂ ਰਹਿੰਦੇ 10 ਕਿਲੋਮੀਟਰ ਦੂਰ ਜਲੰਧਰ ਵੈਸਟੂ ਉਹਨਾਂ ਦੀ ਕੋਠੀ ਅਰਬਨ ਸਟੇਟ ਦੇ ਵਿੱਚ ਹੈ ਜਿੱਥੇ ਅਰਬਾਂ ਰੁਪਏ ਦਾ ਮਹਿਲ ਬਣਿਆ ਹੈ ਅੱਜ ਟਿਕਟ ਮਿਲੀ ਏ ਉਸ ਇਨਸਾਨ ਨੂੰ ਜਿੰਨੂੰ ਦੋ ਵਾਰੀ ਜਲੰਧਰ ਵੈਸਟ ਦੇ ਲੋਕ ਅੰਕ ਜਿਹੜਿਆਂ ਜਿਨ੍ਹਾਂ ਦਾ ਉਹਨਾਂ ਦਾ ਹੰਕਾਰ ਸੀ ਉਹਨਾਂ ਨੂੰ ਮੂੰਹ ਮੋੜੀ ਜਵਾਬ ਕਰਕੇ ਇਹ ਤੂੰ ਚਲਦਾ ਕਰ ਚੁੱਕਿਆ ਸਿਰਫ ਮੋਹਿੰਦਰ ਦਾ ਸਿਆਰੇ ਨੇ ਉਹ ਨੂੰ ਕਿਹਾ ਤੇ ਕਿ ਉਹ ਕਹਿੰਦੇ ਕਿ ਉਹ ਵੀ ਕਿਸੇ ਪਾਰਟੀ ਦੇ ਵਰਕਰ ਹੀ ਹੈ ਚਾਹੇ ਸਮਾਚ ਚਾਹੇ ਸੀਐਮ ਹੈਗੇ ਪਰ ਉਹ ਵੀ ਮੈਦਾਨ 'ਚ ਉਤਰੋਗੇ ਲੱਗਦਾ ਹੈ ਕਿ ਕੰਪੀਟੀਸ਼ਨ ਟਫ ਹੋ ਜਾਊਗਾ ਬਹੁਤ ਖੁਸ਼ੀ ਦੀ ਗੱਲ ਹੈ ਕਿ ਅੱਜ ਮੁੱਖ ਮੰਤਰੀ ਸਾਹਿਬ ਨੂੰ ਜੋ ਸੁਸ਼ੀਲ ਰਿੰਕੂ ਜੀ ਦੱਸਦੇ ਰਹੇ ਆਮ ਆਦੀ ਪਾਰਟੀ ਨੂੰ ਫੀਡਬੈਕ ਜੋ ਸ਼ੀਤਲنگਰਾਲ ਜੀ ਆਮ ਆਦੀ ਪਾਰਟੀ ਨੂੰ ਫੀਡਬੈਕ ਦਿੰਦੇ ਸੀ ਕਿ ਤੁਹਾਨੂੰ ਹੋਟਲਾਂ ਨੂੰ ਛੱਡ ਕੇ ਜ਼ਮੀਨ 'ਤੇ ਉਤਰਨਾ ਪੈਗਾ ਮੁੱਖ ਮੰਤਰੀ ਦਾ ਜਹਾਜ਼ ਪੀਏਪੀ ਉਤਰਦਾ ਸੀ ਸਿੱਧਾ ਰੈਡੀਸਨ ਰੈਡੀਸਨ ਤੋਂ ਗੱਡੀ 'ਚ ਬਹਿਣਾ ਪੀਪੀ ਦਾ ਜਾਜ ਤੋਂ ਚੰਡੀਗੜ੍ਹ ਚਲੇ ਜਾਣਾ ਕਦੀ ਵੀ ਕਿਸੇ ਕਾਰਕਟਰਤਾ ਦੇ ਘਰ ਉਹ 22 ਮਹੀਨਿਆਂ ਦੇ ਵਿੱਚ ਨਹੀਂ ਆਏ ਕਦੀ ਵੀ ਕਿਸੇ ਕਾਰਕਟਰਤਾ ਨੂੰ ਆਪਣੀ ਗੱਡੀ 'ਚ ਨਹੀਂ ਬਿਠਾਇਆ ਕਦੀ ਕਿਸੇ ਕਾਰਕਟਰਤਾ ਦੀ ਗੱਲ ਨਹੀਂ ਸੁਣੀ ਅੱਜ ਉਹਨਾਂ ਨੂੰ ਪਤਾ ਲੱਗ ਗਿਆ ਕਿ ਪੰਜਾਬ ਦੇ ਲੋਕ ਆਮ ਆਦਮੀ ਪਾਰਟੀ ਨੂੰ ਮੂਹ ਮੋੜ ਚੁੱਕੇ ਨੇ ਆ ਜ ਆਮ ਆਦੀ ਪਾਰਟੀ ਨੂੰ ਚੱਲਦਾ ਕਰਨ ਦੇ ਲਈ ਤਿਆਰ ਬੈਠੇ ਆ ਅੱਜ ਉਹਨਾਂ ਲੋਕਾਂ ਨੂੰ ਕਿਰਾਏ ਦੇ ਮਕਾਨ ਲੈ ਕੇ ਮੇਰੇ ਮੁਕਾਬਲੇ ਲੜਨ ਦੇ ਲਈ ਮੈਦਾਨ ਚਾਣਾ ਪੈ ਰਿਹਾ ਹੈ। ਜੀ ਦੇਖਦੇ ਹੋ ਕੀ ਮੈਂ ਇੱਕ ਛੋਟਾ ਜਿਹਾ ਕਾਰਕਟਰ ਆਪਣੇ ਹਲਕੇ ਦਾ ਛੋਟਾ ਜਿਹਾ ਬੱਚਾ ਬੇਟਾ ਹਾਂ ਆਪਣੇ ਹਲਕੇ ਦਾ ਅੱਜ ਮੇਰੇ ਉੱਤੇ ਲਗ ਲਗ ਤਰੀਕੇ ਦੀਆਂ ਸਾਜਿਤਾ ਰਚੀਆਂ ਜਾ ਰਹੀਆਂ ਹਨ। ਅੱਜ ਮੇਰੇ ਪ੍ਰਵਾਹ ਨੂੰ ਡਰਾਇਆ ਜਾ ਰਿਹਾ, ਧਮਕਾਇਆ ਜਾ ਰਿਹਾ। ਅੱਜ ਜਲੰਧਰ ਦੇ ਲੋਕਾਂ ਨੂੰ ਡਰਾਇਆ ਜਾ ਰਿਹਾ ਕਿ ਜਿਹੜੀ ਵੋਟ ਤੇ ਤੱਕੇ ਦੇ ਨਾਲ ਲਈ ਜਾਏਗੀ। ਕੋਈ ਵੋਟ ਤਕੇਣਾ ਨਹੀਂ ਦਿੰਦਾ। ਲੋਕ ਕਮਾ ਦੇ ਉੱਤੇ ਵੋਟ ਦੇਣਗੇ ਮੈਂ ਤੁਹਾਨੂੰ ਸਾਰਿਆਂ ਨੂੰ ਇਹ ਗੱਲ ਕਹਿਣਾ ਚਾਹੁੰਦਾ ਸੱਚ ਔਰ ਝੂਠ ਦਾ ਮੁਕਾਬਲਾ ਸੱਚ ਔਰ ਝੂਠ ਦੀ ਲੜਾਈ ਇਹ ਤੁਹਾਡੇ ਸਾਹਮਣੇ ਹੈ ਝੂਠ 26 ਮਹੀਨਿਆਂ ਦਾ 26 ਮਹੀਨਿਆਂ ਦੇ ਵਿੱਚ ਜਿਹੜੇ ਵਾਅਦੇ ਕੀਤੇ ਆਮ ਆਦੀ ਪਾਰਟੀ ਨੇ ਵੱਡੇ ਵੱਡੇ ਵਾਅਦੇ ਜਿਹੜੇ ਉਹਨਾਂ ਨੇ ਕਿਹਾ ਕਿ ਅਸੀਂ ਸਮਾਜ ਸਕੂਲ ਬਣਾਵਾਂਗੇ ਅਸੀਂ ਸਕੂਲ ਆਫ ਐਮਿਨੈਂਸ ਬਣਾਵਾਂਗੇ ਅਸੀਂ ਵਧੀਆ ਕਾਲਜ ਬਣਾਵਾਂਗੇ ਅਸੀਂ ਜਲੰਧਰ ਦੇ ਵਿੱਚ ਪੀਜੀਆ ਵਰਗੇ ਹਸਪੀਟਲ ਲੈ ਕੇ ਆਵਾਂਗੇ ਅਸੀਂ ਏਮਸ ਵਰਗੇ ਹਸਪੀਟਲ ਲੈ ਕੇ ਆਵਾਂਗੇ ਅਸੀਂ ਸਪੋਰਟ ਯੂਨੀਵਰਸਿਟੀ ਲੈ ਕੇ ਆਵਾਂਗੇ ਅਸੀਂ ਜਲੰਧਰ ਦੇ ਲੋਕਾਂ ਦੇ ਲਈ ਜੇ 43000 ਨੌਕਰੀ ਦੀ ਗੱਲ ਕਰਦੇ ਆ ਮੁੱਖ ਮੰਤਰੀ ਸਾਹਿਬ ਜਰੂਰ ਡਾਟਾ ਲੈ ਕੇ ਆਓ ਕਿ ਜਲੰਧਰ ਵੈਸਟ ਕਿੰਨੀਆਂ ਨੌکریاں ਮਿਲੀਆਂ ਜਲੰਧਰ ਵੈਸਟ ਦਾ ਡਾਟਾ 0 ਡਿਵੈਲਪਮੈਂਟ ਦਾ ਡਾਟਾ 0 ਅੰਗੁਰਾਤ ਸਾਹਿਬ ਇੱਕ ਸਵਾਲ ਵੈਸਟ ਕਰਕੇ ਕਹਿ ਰਹੇ ਆ ਇੱਕ ਮਿੰਟ ਕਿ ਇਹ ਲੋਕ ਦੇਖਣਗੇ ਜਿਹੜੇ 26 ਮਹੀਨੇ ਪਹਿਲੇ ਮੁੱਖ ਮੰਤਰੀ ਨੇ ਵਾਅਦੇ ਕੀਤੇ 2021 ਦੇ ਵਿੱਚ ਅਗਰ ਇੱਕ ਵੀ ਵਾਦੇ ਨੂੰ ਪੂਰਾ ਕੀਤਾ ਹੋਵੇ ਅਗਰ ਇੱਕ ਵੀ ਨਵਾਂ ਸਕੂਲ ਬਣਿਆ ਹੋਵੇ ਇੱਕ ਵੀ ਨਵਾਂ ਕਾਲਜ ਬਣਿਆ ਹੋਵੇ ਜੇਰੀ ਮੈਨੂੰ ਟਿਕਟ ਮਿਲੀ ਹੈ ਪਾਰਟੀ ਵੱਲੋਂ ਮੈਂ ਅੱਜ ਵੀ ਜਲੰਧਰ ਦੇ ਲੋਕਾਂ ਨਾਲ ਵਾਦਾ ਕਰਦਾ ਇੱਕ ਵੀ ਸਕੂਲ ਦੀ ਨੀਂਹ 10 ਦਸ ਦਿਨ ਮੈਨੂੰ ਕਿ ਮੁੱਖ ਮੰਤਰੀ ਨੇ ਰੱਖੀ ਹੈ ਮੈਂ ਇਹ ਇਲੈਕਸ਼ਨ ਨਹੀਂ ਲੜਾਂਗਾ ਇਹ ਮੇਰੀ ਗਾਰੰਟੀ ਇਹ ਮੇਰਾ ਵਿਸ਼ਵਾਸ ਮਹਿੰਦਰ ਭਗਤਾ ਕਹਿਣਾ ਹੈ ਕਿ ਅਗਰ ਉਹ ਵਿਧਾਇਕ ਬੰਦੇ ਨੇ ਜਾਂ ਪਾਰਟੀ ਉਹਨਾਂ ਦਾ ਕੋਈ ਵੀ ਨੁਮਾਇੰਦਾ ਵਿਧਾਇਕ ਬੰਦਾ ਹੈ ਤਾਂ ਸਰਕਾਰ ਕੋਲੋਂ ਕੰਮ ਹੋਣਗੇ ਕਹਿੰਦੇ ਜੇਕਰ ਵਿਧਾਇਕ ਆਏਗਾ ਤਾਂ ਹੀ ਕੰਮ ਹੋਊਂਦੇ ਲੋਕਾਂ ਜੀ ਜੀ ਪਹਿਲੇ ਵੀ ਵਿਧਾਇਕ ਸੀ ਬਾਕੀ ਵਿਧਾਇਕਾਂ ਦਾ ਕੰਮ ਕਿਉਂ ਹੋ ਰਿਹਾ ਤੁਸੀਂ ਦੇਖਿਆ ਕਿ ਡਾਕਟਰ ਜੇ ਗੁਪਤਾ ਜੀ ਦੀ 10 ਦਿਨ ਪਹਿਲੇ ਇੱਕ ਵੀਡੀਓ ਵਾਇਰਲ ਹੋ ਰਹੀ ਹੰਮ ਸਰ ਤੋਂ ਉਹਨਾਂ ਦੇ ਅੰਦਰੋਂ ਦਰਦ ਬੋਲ ਰਿਹਾ ਉਹੀ ਗੱਲ ਸੀਤਲ ਅੰਗਰਾਲ ਬੋਲਦਾ ਰਿਹਾ 26 ਮਹੀਨੇ ਮੇਰੇ ਨਾਲ ਇੱਕ ਵੀ ਗੱਲ ਦੇ ਉੱਤੇ ਮੁੱਖ ਮੰਤਰੀ ਸਾਹਿਬ ਜਿੱਥੇ ਮਜੀ ਡਿਬੇਟ ਕਰ ਲੈਣ ਜੇ ਉਹ ਸੱਚੇ ਆ ਗੁਰੂ ਮਾਰੇ ਦੇ ਚਰਨਾਂ 'ਚ ਖੜੇ ਹੋ ਕੇ ਕਹਿਣ ਕੀ ਡਿਵੈਲਪਮੈਂਟ ਕਿੱਥੇ ਕਰਾਈ ਅੱਜ 26 ਮਹੀਨਿਆਂ ਦਾ ਜਲੰਧਰ ਦਾ ਮੇਅਰ ਨਹੀਂ ਹੈ ਅੱਜ 26 ਮਹੀਨਿਆਂ ਦੇ ਕਾਰਪੋਰੇਸ਼ਨ ਦੇ ਵਿੱਚ 6 ਵਾਰੀ ਕਮਿਸ਼ਨਰ ਬਦਲਿਆ ਗਿਆ ਕੋਈ ਕਮਿਸ਼ਨਰ ਬੈਠ ਕੇ ਰਾਜੀ ਨਹੀਂ ਮੁੱਖ ਮੰਤਰੀ ਸਾਹਿਬ ਲੋਕ ਗਰਾਊਂਡ ਲੈਵਲ ਤੇ ਕੰਮ ਚਾਹੁੰਦੇ ਆ ਲੋਕ ਚਾਹੁੰਦੇ ਆ ਅੱਜ ਲੋਕਾਂ ਨਾਲ ਕੀ ਕੀਤਾ ਜਾ ਰਿਹਾ ਇੱਕ ਨਵੀਂ ਸਕੀਮ ਚੱਲ ਰਹੀ ਹੈ ਅੱਜ ਬੱਤੀ ਮਹਿੰਗੀ ਕਰ ਦਿੱਤੀ ਹੈ ਬਣੀ ਬਿਜਲੀ ਦੇ ਕੱਟ ਲੱਗ ਰਹੇ ਆ ਅੱਜ ਕਈ ਲੋਕਾਂ ਦੀ ਇੱਕ ਨਵੀਂ ਜਿਹੜੀ ਪਲੈਨਿੰਗ ਉਹਨਾਂ ਦੀ ਮੈਂ ਫੜੀ ਹੈ ਕਾਰਪੋਰੇਸ਼ਨ ਕੀ ਕਰ ਰਹੀ ਹੈ ਅੱਜ ਕਈ ਲੋਕਾਂ ਦੇ ਸੀਵਰ ਦੇ ਜਿਹੜੇ ਤੱਕਨੋਂ ਬੰਦ ਕਰ ਰਹੀ ਹੈ ਕਿ ਲੋਕਾਂ ਦੇ ਘਰ ਪਾਣੀ ਖੜਾ ਹੋਵੇ ਅਸੀਂ ਉੱਥੇ ਗੱਡੀ ਭੇਜੀਏ ਤੇ ਲੋਕਾਂ ਨੂੰ ਕਹੀ ਅਸੀਂ ਤੁਹਾਡਾ ਕੰਮ ਕਰਾ ਰਹੇ ਹਾਂ ਅੱਜ ਜਿਹੜੀਆਂ ਗੱਡੀਆਂ ਸਫਾਈ ਵਾਲੀਆਂ ਸੀਵਰ ਦੀਆਂ ਜਿਹੜੀਆਂ ਗੱਡੀਆਂ ਅੱਜ ਜਲੰਧਰ ਤੋਂ ਬਾਹਰ ਦੀਆਂ ਕਾਰਪੋਰੇਸ਼ਨ ਦੀਆਂ ਗੱਡੀਆਂ ਜਲੰਧਰ ਸ਼ਹਿਰ ਚ ਘੁੰਮ ਰਹੀਆਂ ਇੱਥੋਂ ਪਤਾ ਲੱਗਦਾ ਕਿ ਕਿੱਡੀ ਜਿਹੜੀ ਉਹਨਾਂ ਦੇ ਅੰਦਰ ਅੱਜ ਘਬਰਾਟ ਹੈ ਕਿ ਜਿਹੜੀ ਸੀਟ ਹੈ ਇਹ ਆਮ ਆਦੀ ਪੱਤੀ ਦੀ ਚੋਲੀ ਚ ਨਹੀਂ ਪੈ ਰਹੀ ਰਾਣ ਸਾਹਿਬ ਇੱਕ ਆਖੀਰਲਾ ਸਵਾਲ ਹੈ ਕਿ ਮੁੱਖ ਤੌਰ ਤੇ ਜਲੰਧਰ ਵੈਸਟ ਦੇ ਮੁੱਦੇ ਕਿਹੜੇ ਰਹਿਣ ਵਾਲੇ ਨੇ ਜੋ ਸੀਤਲ ਦੀਆਂ ਨਜ਼ਰਾਂ ਦੇ ਵਿੱਚ ਐ ਤੇ 2 ਸਾਲ ਜਿਨ੍ਹਾਂ ਨੂੰ ਲੈ ਕੇ ਉੱਤੇ ਵੀ ਗਏ ਤੇ ਜਵਾਬ ਕੀ ਮਿਲਿਆ ਇਹਨੂੰ ਥੋੜਾ ਜਿਹਾ ਸਭ ਤੋਂ ਪਹਿਲੇ ਮੈਂ ਗੁਰੂ ਮਹਾਰਾਜ ਦੇ ਚਰਨਾਂ ਚ ਹੀ ਅਰਦਾਸ ਕਰਾਂਗਾ ਕਿ ਨਸ਼ੇ ਦੇ ਉੱਤੇ ਲੜਾਈ ਲੜਾਂਗਾ ਇਹ ਲੋਕ ਕਹਿੰਦੇ ਆ ਅੱਜ ਲਾਟਰੀ ਹਸਪਤਾਲ ਤੁਸੀਂ ਮੀਡੀਆ ਦੇ ਮੇਰੇ ਦੋਸਤੋ ਪ੍ਰਮਾਤਮਾ ਨੂੰ ਤੁਸੀਂ ਵੀ ਜਾਣਦੇ ਨਹੀਂ ਅਸੀਂ ਵੀ ਜਾਣਾਂ ਇੱਕ ਦਿਨ ਅੱਜ ਮੇਰੇ ਇਲਾਕੇ ਦੇ ਲਾਟਰੀ ਹਸਪਤਾਲ ਦੇਖੋ ਜਲੰਧਰ ਸ਼ਹਿਰ ਦੇ ਵਿੱਚ ਜਲੰਧਰ ਵੈਸਟ ਦੀ ਗੱਲ ਨਹੀਂ ਮੈਂ ਕਰ ਰਿਹਾ ਕਰਤਾਰਪੁਰ ਤੋਂ ਚਾਲੂ ਹੋ ਜੋ ਗੰਦਰ ਨੋਰਸ ਚਾਲੂ ਹੋ ਜੋ ਗੰਦਰ ਸੈਂਟਰ ਜਲੰਧਰ ਵੈਸਟ ਜਲੰਧਰ ਕਲੈਂਟ ਜਾ ਕੇ ਦੇਖੋ ਲਾਟਰੀ ਦੇ ਸਥਾਨ ਗਲੀ ਗਲੀ ਚ ਖੁੱਲੇ ਐ ਐਮਐਲ ਸਰ ਉਹ ਬੰਦ ਕਿਉਂ ਨਹੀਂ ਕਰਵਾਇਆ ਸਰਕਾਰ ਸਰਕਾਰ ਕਹਿ ਰਹੀ ਹੈ ਜਿਹੜੇ ਇਹਨਾਂ ਦੇ ਜਿਹੜੇ ਕੁਰਸੀ ਤੇ ਬੈਠੇ ਮੁਲਾਜ਼ਮ ਅਫਸਰ ਉਹ ਕਹਿੰਦੇ ਅਸੀਂ ਹਫਤਾ ਜਿਹੜਾ ਹੈ ਇਹ ਸੀ ਉੱਪਰ ਭੇਜਦੇ ਆ ਚੰਡੀਗੜ੍ਹ ਵੱਡੇ ਅਫਸਰਾਂ ਨੂੰ ਉਸ ਕਰਕੇ ਕ ਐਮਐਲ ਨੂੰ ਧਰਨਾ ਲਗਾਣਾ ਪਿਆ ਅਗਰ ਅੱਜ ਦੀ ਡੇਟ ਦੇ ਵਿੱਚ ਇਹ ਲੋਕ ਕਹਿੰਦੇ ਆ ਕਿ ਮੇਰਾ ਕੋਈ ਰੋਲ ਸੀ ਮੇਰੇ ਉਹ ਜਾਣਕਾਰ ਸੀ ਹੁਣ ਜਲੰਧਰ ਨੌਰਥ ਚ ਮੇਰਾ ਕੋਣ ਹੈ ਜਿਸ ਸਮੇਂ ਤੁਸੀਂ ਕਰਤਾਰਪੁਰ ਦੇ ਵਿੱਚ ਕੋਣ ਹੈ ਜਲੰਧਰ ਕੈਂਟ ਜੀ ਮੇਰਾ ਹਿੱਸੇਦਾਰ ਕੋਣ ਹੈ ਅੱਗੇ ਜਲੰਧਰ ਸ਼ਹਿਰ ਦੇ ਵਿੱਚ ਲਾਟਰੀ ਹਸਪਤਾਲ ਦੇ ਲਈ ਕੋਈ ਧਰਨੇ ਤੇ ਬੈਠਾ ਹੈ ਸ਼ੀਤਲ ਅੰਗਰਾਲ ਨੇ ਧਰਨਾ ਲਗਾਇਆ ਮੇਰੇ ਦੋਸਤਾਂ ਨੇ ਲਗਾਇਆ ਪਰ ਮੁੱਖ ਮੰਤਰੀ ਸਾਹਿਬ ਦਾ ਇੱਕ ਵਾਰੀ ਵੀ ਬਿਆਨ ਨਹੀਂ ਆਇਆ ਮੈਂ ਦੁਬਾਰਾ ਫਿਰ ਕਹਿਣਾ ਚਾਹਦਾ ਮੁੱਖ ਮੰਤਰੀ ਸਾਹਿਬ ਕਿਰਾਏ ਦੇ ਮਕਾਨ ਲੈਣ ਤੋਂ ਪਹਿਲੇ ਉਹਨਾਂ ਦੁਕਾਨਾਂ ਤੇ ਜਾਓ ਜਿੱਥੇ ਗਰੀਬਾਂ ਦੇ ਪਰਿਵਾਰ ਲੁੱਟੇ ਜਾ ਰਹੇ ਆ ਇੱਥੇ ਲੋਕਾਂ ਨਾਲ ਧੋਖਾ ਹੋ ਰਿਹਾ ਅਗਰ ਤੁਸੀਂ ਉਹਨਾਂ ਲੋਕਾਂ ਨੂੰ ਇਨਸਾਫ ਦੇ ਦਿਓਗੇ ਮੇਰੇ ਮਨ ਨੂੰ ਬਹੁਤ ਸ਼ਾਂਤੀ ਆਏਗੀ ਜਾਓ ਜ਼ਮੀਨੀ ਲੈਵਲ ਦੇ ਉੱਤੇ 2 ਦਿਨ ਪਹਿਲੇ ਭਾਰਤੋ ਨਗਰ ਦੇ ਵਿੱਚ ਇੱਕ 22 ਸਾਲ ਦਾ 23 ਸਾਲ ਦਾ ਮੁੰਡਾ ਨਸ਼ੇ ਦੀ ਦੋਜ਼ ਲੈਣ ਨਾਲ ਮਰ ਗਿਆ ਇਹ ਜਲੰਧਰ ਵੈਸ ਦੇ ਵਿੱਚ ਅੱਜ ਦਿਨ ਕੋਈ ਨਾ ਕੋਈ ਬੱਚਾ ਮਰ ਰਿਹਾ ਕੋਈ ਨਾ ਕੋਈ ਮੇਰਾ ਦੋਸਤ ਮਰ ਰਿਹਾ ਉਹਨੂੰ ਬਚਾਉਣ ਦੇ ਲਈ ਕੋਈ ਵੀ ਪ੍ਰਸ਼ਾਸਨ ਵੱਲੋਂ ਕੰਮ ਨਹੀਂ ਕੀਤਾ ਜਾ ਰਿਹਾ ਅਜੇ ਨਸ਼ਾ ਪੁਲਿਸ ਤੇ ਜਿਹੜੇ ਲੋਕ ਕੁਰਸੀ ਤੇ ਬੈਠ ਕੇ ਬੁਕਾਰੇ ਆ ਅੱਜ ਜਿਹੜੇ ਚੁਨੇ ਹੋਏ ਲੋਕ ਹਫਤਾ ਵਸੂਲੀ ਕਰਕੇ ਸ਼ਹਿਰ ਦੇ ਵਿੱਚ ਦਰਾ ਸਤੀ ਲਾਟੀਆਂ ਦੇ ਜਿਹੜੇ ਪੈਸਾ ਵਸੂਲੀ ਕਰ ਰਹੇ ਆ ਜੇ ਕਿਤੇ ਜਰੂਰਤ ਪਈ ਉਹਨਾਂ ਲੋਕਾਂ ਦੇ ਐਵੀਡੈਂਸ ਵੀ ਲੈ ਕੇ ਆਣ ਦੀ ਪਈ ਉਹ ਵੀ ਜਨਤਾ 'ਚ ਲੈ ਕੇ ਆਵਾਂਗਾ ਹਰ ਬੰਦੇ ਦਾ ਜਿਹੜਾ ਐਵੀਡੈਂਸ ਆ ਅੱਜ ਜਨਤਾ ਦੇ ਵਿੱਚ ਲੋਕਾਂ ਦੇ ਕੋਲ ਆਮ ਲੋਕਾਂ ਦੇ ਕੋਲੇ ਈ ਐਵੀਡੈਂਸ ਹੈ ਲੇਕਿਨ ਚਰਨਜੀਤ ਸਿੰਘ ਚੰਨੀ ਤਾਂ ਤੁਹਾਨੂੰ ਔਰ ਤੁਹਾਨੂੰ ਆਪਣੇ ਸੁਸ਼ੀਲ ਸਿੰਘ ਨੂੰ ਲੈ ਕੇ ਜਿਹੜਾ ਬਾਰ-ਬਾਰ ਇਹੀ ਕਹਿੰਦੇ ਆਏ ਨੇ ਕੋਈ ਸ਼ਹਿਰ ਦੇ ਵਿੱਚ ਅਪਰਾਧਿਕ ਘਟਨਾਵਾਂ ਤੁਸੀਂ ਕਰਾ ਰਹੇ ਹੋ ਨਸ਼ਾ ਡੜਾ ਸੱਟਾ ਲਾਟਰੀ ਤੁਸੀਂ ਬਤਵਾਇਆ ਮੈਂ ਮੁੱਖ ਮੰਤਰੀ ਪੁਰਵ ਚੰਨੀ ਜੀ ਨੂੰ ਬਹੁਤ ਇੱਜ਼ਤ ਕਰਦਾ ਕਿ ਮੈਂ ਇੱਕ ਗੱਲ ਕਹਿਣਾ ਚਾਹਨਾ ਇਨਸਾਨੀਅਤ ਤੌਰ ਦੇ ਉੱਤੇ ਤੁਹਾਨੂੰ ਅੱਜ 10 ਦਿਨ ਤੋਂ ਉੱਤੇ ਜਲੰਧਰ ਦਾ ਮੈਂਬਰ ਆਫ ਪਾਰਲੀਮੈਂਟ ਬਣੇ ਹੋ ਗਿਆ ਠੀਕ ਹੈ ਤੁਹਾਡੀ ਕੋ ਤਾਕਤ ਨਹੀਂ ਹੈ ਤੁਹਾਡੀ ਸ਼ਕਤੀ ਨਹੀਂ ਹੈ ਤੁਸੀਂ ਜਾ ਕੇ ਦੁਕਾਨਾਂ ਬੰਦ ਨਹੀਂ ਕਰ ਸਕਦੇ ਸ਼ੀਤਲنگਰਾਲ ਦੀਆਂ ਜਿਹੜੀ ਨਾਰਥ ਤੇ ਤੁਹਾਡਾ ਐਮ ਐਲ ਏ ਆ ਉੱਥੇ ਮੇਰੀਆਂ ਦੁਕਾਨਾਂ ਜਲੰਧਰ ਕੈਂਟ ਦੇ ਵਿੱਚ ਸ਼ੀਤਲنگਰਾਲ ਦੀਆਂ ਦੁਕਾਨਾਂ ਹੈ ਜਾ ਕੇ ਦੇਖੋ ਤਰਤਾਰਪੁਰ ਦੇ ਵਿੱਚ 40 ਦੁਕਾਨਾਂ ਖੁੱਲੀਆਂ ਉਹ ਮੇਰੀਆਂ ਦੁਕਾਨਾਂ ਐ ਇਹ ਸਿੱਧੇ ਸਿੱਧੂ ਚੀ ਲਰਿੰਕੂ ਆ ਸ਼ੀਤਨਗਰਾਲ ਨੂੰ ਬਦਨਾਮ ਕਰਨ ਦੇ ਲਈ ਮੇਰੇ ਲੋਕ ਇਸ ਚੀਜ਼ ਨੂੰ ਬਰਦਾਸ਼ਤ ਨਹੀਂ ਕਰਨਗੇ ਜਿਹੜੇ ਮੇਰੇ ਲੋਕਾਂ ਦੇ ਮੇਰੇ ਸਮਾਜ ਦਾ ਇਹ ਕਾ ਜਿਹੜਾ ਕੈਰੀਅਰ ਨੀਵਾ ਕਰ ਰਿਹਾ ਇਸ ਚੀਜ਼ ਨੂੰ ਮੇਰੇ ਲੋਕ ਕੇ ਬਰਦਾਸ਼ਤ ਨਹੀਂ ਕਰਨਗੇ ਜੇ ਮੇਰੇ ਉੱਤੇ ਕੋਈ ਉਂਗਲੀ ਕਿਸੇ ਨੇ ਚੱਕਣੀ ਐ ਉਹ ਐਵੀਡੈਂਸ ਲੈ ਕੇ ਆਓ ਉਹ ਚੀਜ਼ ਨੂੰ ਮੰਨਣ ਨੂੰ ਪੰਚਾਇਤ ਦੇ ਵਿੱਚ ਤਿਆਰ ਐ ਪਰ 26 ਮਹੀਨਿਆਂ ਦਾ ਜਿਹੜਾ ਝੂਠ ਐ ਲੋਕ ਉਹ ਪੁੱਛਣਾ ਚਾਹੁੰਦੇ ਆ ਕਿ ਮਾਨ ਸਾਹਿਬ ਕੀ ਕੀਤਾ ਤੁਸੀਂ ਕਿੰਨੀਆਂ ਨੌਕਰੀਆਂ ਦਿੱਤੀਆਂ ਕਿੰਨੀ ਡਿਵੈਲਪਮੈਂਟ ਕੀਤੀ ਹੈ ਉਹਦਾ ਜਵਾਬ ਦਿਓ ਅੱਜ ਲੋਕਾਂ ਦੇ ਘਰਾਂ ਦੇ ਵਿੱਚ ਸੀਵਰ ਖੁੱਲਣੀਆਂ ਮਸ਼ੀਨਾਂ ਨਾ ਭੇਜੋ ਅੱਜ ਲੋਕਾਂ ਦੇ ਕੋਲ ਲਾਈਟਾਂ ਨਾ ਭੇਜੋ 26 ਮਹੀਨੇ ਕੋ ਨਹੀਂ ਭੇਜੀਆਂ ਅੱਜ ਲੋਕਾਂ ਦੇ ਸੀਵਰ ਖੁਦ ਬੰਦ ਕਰਾ ਕੇ ਕਾਰਪੋਰੇਸ਼ਨ ਖੁਦ ਖੁੱਲਣ ਜਾ ਰਹੀ ਹੈ ਇਹ ਵੀ ਜਿਹੜਾ ਜਲਦੀ ਹੀ ਭਾਂਡਾ ਫੁਰ ਕਰਾਂਗੇ ਕਿ ਕਿੱਦਾਂ ਲੋਕ ਪਹਿਲੇ ਰਾਤ ਨੂੰ ਸੀਵਰ ਬੰਦ ਕਰਦੇ ਆ ਫਿਰ ਅਗਲੇ ਦਿਨ ਉੱਥੇ ਇਹਨਾਂ ਦਾ ਲੀਡਰ ਪਹੁੰਚਦਾ ਹੈ ਸੀਵਰ ਖੁਲਾਨ ਦੇ ਲਈ ਪਹਿਲੇ ਇੱਕ ਦਿਨ ਪਹਿਲੇ ਬੰਦ ਕਰਾਇਆ ਜਾਂਦਾ ਹੈ ਮੇਰੀ ਬਸਤੀ ਗਰੀਬਾਂ ਦੀ ਹੈ ਮੇਰੇ ਲੋਕ ਗਰੀਬ ਹੈ ਪਰ ਮੇਰੇ ਲੋਕ ਐਸੀ ਬਜ਼ਾਅਸ਼ ਨਹੀਂ ਕਰਨਗੇ ਜੇ ਉਹਨਾਂ ਲੋਕਾਂ ਦੀ ਨਾਲ ਖਲਵਾੜ ਕੀਤਾ ਜਾਏਗਾ ਮੇਰੇ ਲੋਕਾਂ ਦੀ ਬੇਇੱਜ਼ਤੀ ਕੀਤੀ ਜਾਏਗੀ ਕਦੀ ਵੀ ਮੈਂ ਉਹ ਚੀਜ਼ ਨੂੰ ਬਰਦਾਸ਼ਤ ਨਹੀਂ ਕਰਾਂਗਾ ਇੱਕ ਹੋਰ ਸਵਾਲ ਹੈ ਸੋ ਜੋ ਆਮ ਆਦਮੀ ਪਾਰਟੀ ਤੋਂ ਮਹਿੰਦਰ ਭਗਤ ਨੇ ਉਹ ਤੁਹਾਡੇ ਨਾਲ ਧਰਨੇ 'ਚ ਵੀ ਨਹੀਂ ਮੌਜੂਦ ਹੋਏ ਅੱਜ ਉਹ ਉਹਨਾਂ ਦੇ ਵੈਸ ਨਾਲ ਕੇ ਦਰਦ ਨਹੀਂ ਸਮਝਿਆ ਉਹਨਾਂ ਨੂੰ ਦਰਦ ਨਹੀਂ ਆ ਉਹਨੂੰ ਤਾਂ ਜਲੰਧਰ ਵਿੱਚ ਰਹਿੰਦੀ ਵੀ ਉਹ ਤੇ ਉਹ ਤਾਂ ਜਲੰਧਰ ਵੈਸ ਨੂੰ ਛੱਡ ਚੁੱਕੇ ਆ ਕਿਉਂਕਿ ਉਹਨਾਂ ਦਾ ਜਨਮ ਭਾਰਤਪੁਰ ਨਗਰ ਤੋਂ ਹੋਇਆ ਸੀ ਉੱਥੇ ਦੇ ਲੋਕ ਮੇਰੇ ਬਹੁਤ ਪਰਿਵਾਰ ਦੇ ਜਿਹੜੇ ਲੋਕ ਆ ਭਾਰਤੋਨਗਰ ਦੇ ਉਹ ਬੜੇ ਗਰੀਬ ਪਰਿਵਾਰ ਆ ਜਿਹੜੇ ਮਿਹਨਤ ਵਾਲੇ ਲੋਕ ਆ ਮੈਂ ਵੀ ਉਹਨਾਂ ਪਰਿਵਾਰਾਂ ਚੋਂ ਨਿਕਲੇ ਆ ਉਹ ਤੂੰ ਵੀ ਇਹਨਾਂ ਦੀ ਜਿਹੜੀ ਇਨਸਲਟ ਹੁੰਦੀ ਸੀ ਇਹਨਾਂ ਨੇ ਕੋਠੀ ਆਪਣੀ ਜੇਪੀ ਨਗਰ ਲੈ ਲਈ ਜੇਪੀ ਨਗਰ ਦੇ ਵਿੱਚ ਜਦੋਂ ਜਿਆਦਾ ਪੈਸਾ ਆ ਗਿਆ ਜਦੋਂ ਸੱਤਾ ਦੇ ਵਿੱਚ ਪੈਸਾ ਲੁੱਟਿਆ ਤੁਹਾਨੂੰ ਪਤਾ ਕਿਸ ਤਰੀਕੇ ਨਾਲ ਲੁੱਟਿਆ ਗਿਆ ਪੈਸਾ ਲੁੱਟਣ ਤੋਂ ਬਾਅਦ ਅੱਜ 10 ਕਿਲੋਮੀਟਰ ਦੂਰ ਜਲੰਧਰ ਵੈਸ ਤੋਂ ਅਰਬਨ ਸਟੇਟ ਦੇ ਵਿੱਚ ਵੱਡਾ ਮਹਿਲ ਬਣਿਆ ਕਿ ਜਿਹਮਿੰਦਰ ਭਗ ਜੀ ਰਹਿੰਦੇ ਆ ਉਸ ਮਹਿਲ ਦੇ ਵਿੱਚ ਕੋਈ ਵੀ ਗਰੀਬ ਪਰਿਵਾਰ ਨਹੀਂ ਜਾ ਸਕਦਾ ਕਿਉਂਕਿ ਉਸ ਮਹਿਲਾਂ ਦੇ ਜਿਹੜੇ ਪੱਥਰ ਹੈ ਉਸ ਮਹਿਲਾਂ ਦੇ ਜਿਹੜੇ ਮੈਟ ਹੈ ਉਹ ਮੇਰੇ ਲੋਕਾਂ ਦੇ ਨਾਲ ਖਰਾਬ ਹੋ ਜਾਂਦੇ ਆ ਇਸ ਕਰਕੇ ਉਹਨਾਂ ਲੋਕਾਂ ਦੀ ਉੱਥੇ ਐਂਟਰੀ ਨਹੀਂ ਹੈ ਇਹ ਜਲੰਧਰ ਵੈਸ ਤੇ ਲੋਕ ਦੇਖਣਗੇ ਕਿ ਝੂਠ ਨੂੰ ਵੋਟ ਪਾਣੀ ਹੈ ਕਿ ਸੱਚ ਨੂੰ ਵੋਟ ਪਾਣੀ ਹੈ ਇਹਨਾਂ ਨੂੰ ਲੱਗਦਾ ਜਿਹੜਾ ਆਮ ਆਦਮੀ ਪਾਰਟੀ ਦਾ ਨੰਬਰ ਤੀਜਾ ਰਿਹਾ ਵੈਸਲਕੇ ਦੇ ਵਿੱਚ ਉਹਦੇ ਕਰਕੇ ਮੁੱਖ ਮੰਤਰੀ ਸਾਹਿਬ ਨੂੰ ਆਪ ਚੱਲ ਕੇ ਆਉਣਾ ਪੈਣਾ ਮੈਨੂੰ ਲੱਗਦਾ ਹੈ ਕਿ ਮੁੱਖ ਮੰਤਰੀ ਸਾਹਿਬ ਨੂੰ ਮੈਂ ਹੀ ਬੇਨਤੀ ਕਰਾਂਗਾ ਕਿ ਆਪਣਾ ਟਾਈਮ ਨਾ ਖਰਾਬ ਕਰੋ ਜੇ ਤੁਸੀਂ ਕੋਈ ਕੰਮ ਕਰਨਾ ਚਾਹੁੰਦੇ ਹੋ ਪੰਜਾਬ ਦੇ ਲੋਕਾਂ ਦੇ ਲਈ ਕੰਮ ਕਰੋ ਜਿਹੜਾ ਤੁਹਾਡਾ ਕੈਂਡੀਡੇਟ ਹੈ ਉਹਨੂੰ ਦੋ ਵਾਰੀ ਲੋਕ ਅੱਗੇ ਹੀ ਰਿਜੈਕਟ ਕਰ ਚੁੱਕੇ ਆ ਜਿਹੜਾ ਆਮ ਆਦੀ ਪਾਟੀ ਜਿਹੜਾ ਵੋਟ ਬੈਂਕ ਸੀ ਮੈਨੂੰ ਲੱਗਦਾ ਉੱਥੋਂ ਵੀ ਵੋਟ ਬੈਂਕ ਇਸਕੇ ਜਾਏਗਾ ਬੜੀ ਜਲਦੀ ਲੋਕ ਉਸ ਪਾਰਟੀ ਨੂੰ ਮੌਕਾ ਦੇਣਗੇ ਉਸ ਬੱਚੇ ਨੂੰ ਮੌਕਾ ਦੇਣਗੇ ਜਿਹੜਾ ਵਿਧਾਨ ਸਭਾ ਦੇ ਖੜੇ ਹੋ ਕੇ ਬੋਲੇਗਾ ਆਪਣੇ ਲੋਕਾਂ ਦੀ ਲੜਾਈ ਲੜੇਗਾ